ਅਕਾਲ ਦੋਸਤੋ, ਅੱਜ ਤਨਵੀਰ ਕੌਰ ਜੀ ਸਟਾਪੂ ਖੇਡਣ ਲੱਗੇ ਹਨ ਤੇ ਅੱਜ ਤੁਹਾਨੂੰ ਦੇਖੋ ਸਟਾਪੂ ਬਣਾਉਂਦੀ ਪਈ ਹੈ ਤਨਵੀਰ ਕੌਰ ਜੀ। ਦੇਖੋ ਤਨਵੀਰ ਕੌਰ ਸਟਾਪੂ ਕਿਹੋ ਜਿਹਾ ਬਣਾਉਂਦੀ ਆ। ਟੇਢਾ ਲੈ ਗਈ। ਚਲੋ ਕੋਈ ਨਹੀਂ, ਠੀਕ ਆ। ਲੋ ਜੀ, ਤਨਵੀਰ ਕੌਰ ਸਟਾਪੂ ਖੇਡਣ ਲੱਗੀ ਆ। ਚਲੋ ਦੇਖੋ ਜੀ। ਚਲੋ ਜੀ ਤਨਵੀਰ ਕੌਰ ਜੀ, ਖੇਡੋ ਸਟਾਪੂ। ਦੋਸਤੋ, ਤੁਸੀਂ ਜੇ ਕਦੀ ਸਟਾਪੂ ਖੇਡਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਟਾਪੂ ਕਦੀ ਖੇਡਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਸ ਛੋਟੀ ਜਿਹੀ ਵੀਡੀਓ ਬਣਾਵਾਂਗੇ ਸਟਾਪੂ ਖੇਡਦੇ ਦੀ। ਤਾਂ ਜੇ ਤੁਹਾਨੂੰ ਵਧੀਆ ਵੀਡੀਓ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਟਾਪੂ ਕਿਹਨਾਂ ਕਿਹਨੇ ਖੇਡਿਆ ਤੇ ਕਿਹਨੇ ਕਿਹਨੇ ਖੇਡਦੇ ਦੇਖਿਆ? ਆਊਟ ਫੇਰ ਦੁਬਾਰਾ ਤੋਂ। ਕਿਹਨੇ ਕਿਹਨੇ ਸਟਾਪੂ ਖੇਡਿਆ ਤੇ ਜਾਂ ਦੇਖਿਆ, ਉਹ ਕਮੈਂਟ ਕਰਕੇ ਜ਼ਰੂਰ ਦੱਸੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ। ਵੱਧ ਤੋਂ ਵੱਧ ਕਮੈਂਟ, ਸ਼ੇਅਰ ਵੀਡੀਓ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਆਪਣਾ ਚੈਨਲ Dera arts ਨੂੰ ਸਪੋਰਟ ਕਰੋ ਵੱਧ ਤੋਂ ਵੱਧ। ਲੋ ਦੋਸਤੋ, ਤੁਹਾਨੂੰ ਏਰੀਆ ਦਿਖਾ ਰਹੇ ਹਾਂ। ਠੀਕ ਹੈ ਦੋਸਤੋ, ਵੱਧ ਤੋਂ ਵੱਧ ਕਮੈਂਟ ਕਰੋ। ਆਊਟ ਹੋ ਗਈ, ਹੋ ਗਈ ਆਊਟ। ਚਲੋ ਦੋਸਤੋ, ਇੰਨੀ ਕੁ ਵੀਡੀਓ ਤੁਹਾਨੂੰ ਜੇ ਪਸੰਦ ਲੱਗੀ ਤਾਂ ਅਸੀਂ ਅਗਾਂਹ ਹੋਰ ਵੀਡੀਓ ਬਣਾਵਾਂਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।